DIG Harcharan Singh Bhullar ਮਾਮਲੇ ਦੇ ਵਿੱਚ ਇੱਕ ਨਵਾਂ ਵੱਡਾ ਖੁਲਾਸਾ ਆਇਆ ਹੈ ਤੇ ਦੱਸ ਦਈਏ ਕਿ ਲੁਧਿਆਣੇ ਦੇ ਕੋਲ ਜੋ DIG Harcharan Singh Bhullar ਦਾ ਫਾਰਮ ਹਾਊਸ ਸੀ, ਉੱਥੇ ਜੋ SI ਸੀ ਉਸਨੇ ਜਿਹੜਾ ਕਿ ਆਪਣਾ ਬਿਸਤਰਾ ਗੋਲ ਕਰਕੇ ਉੱਥੋਂ ਭੱਜ ਗਿਆ ਹੈ ਤੇ ਜਿਸ ਤੋਂ ਬਾਅਦ ਵੱਡੇ ਤੋਂ ਵੱਡਾ ਖੁਲਾਸਾ ਹੋ ਰਿਹਾ ਹੈ। ਤੇ ਜਿਸ ਨੂੰ ਲੈ ਕੇ ਹੁਣ ਗੱਲ ਕਰੀਏ ਤਾਂ ਜਿਹੜੇ ਕਿ ਰਿਸ਼ਵਤਖੋਰੀ ਦੇ ਮਾਮਲੇ 'ਚ ਗ੍ਰਿਫਤਾਰ ਕੀਤੇ ਗਏ ਪੰਜਾਬ ਦੇ ਰੋਪੜ ਰੇਂਜ ਦੇ ਸਾਬਕਾ DIG Harcharan Bhullar ਮਾਮਲੇ ਬਾਰੇ ਰੋਜ਼ਾਨਾ ਨਵੇਂ ਖੁਲਾਸੇ ਕਰ ਰਹੇ ਹਾਂ। ਤੇ ਦੱਸ ਦਈਏ ਕਿ ਹੁਣ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਭੁੱਲਰ ਦਾ ਮਾਛੀਵਾੜਾ ਦੇ ਵਿੱਚ, ਲੁਧਿਆਣਾ ਦੇ ਵਿੱਚ ਸਥਿਤ ਮੰਡ ਏਰੀਆ ਦੇ ਵਿੱਚ ਇੱਕ ਵੱਡਾ ਫਾਰਮ ਹਾਊਸ ਹੈ ਤੇ ਜਿਸ ਦੇ ਨਾਲ ਲੱਗਦੀ 55 ਏਕੜ ਜ਼ਮੀਨ ਹੈ। ਭੁੱਲਰ ਨੇ ਆਪਣੇ ਹੀ ਵਿਭਾਗ ਦੇ ਇੱਕ SI ਨੂੰ ਜਿਹੜਾ ਕਿ ਫਾਰਮ ਹਾਊਸ ਦੀ ਦੇਖਭਾਲ ਦੇ ਲਈ ਨਿਯੁਕਤ ਕੀਤਾ ਸੀ। ਜਿਸ ਦਿਨ ਭੁੱਲਰ ਦੀ ਚੰਡੀਗੜ੍ਹ ਦੇ ਸੈਕਟਰ 40 ਸਥਿਤ ਕੋਠੀ ਤੇ CBI ਨੇ ਪਹਿਲੀ ਵਾਰ ਛਾਪਾ ਮਾਰਿਆ ਤਾਂ ਉਸ ਦਿਨ ਮੰਡ ਸ਼ੇਰੀਆ ਫਾਰਮ ਹਾਊਸ ਵਿੱਚ ਦੇਖਭਾਲ ਲਈ ਕੰਮ ਕਰ ਰਿਹਾ SI ਆਪਣਾ ਸਮਾਨ ਲੈ ਕੇ ਉੱਥੋਂ ਭੱਜ ਗਿਆ ਹੈ ਤੇ ਸਥਾਨਕ ਲੋਕਾਂ ਦੇ ਅਨੁਸਾਰ ਉਸਨੇ ਇੱਕ ਛੋਟੇ ਟਰੱਕ ਵਿੱਚ ਸਮਾਨ ਲੱਦਿਆ ਅਤੇ ਚਲਾ ਗਿਆ ਤੇ ਉਹ ਕਿੱਥੇ ਗਿਆ ਇਸ ਬਾਰੇ ਕਿਸੇ ਨੂੰ ਜਾਣਕਾਰੀ ਨਹੀਂ ਹੈ। ਤੇ CBI ਦੀ ਜਿਹੜੀ ਕਿ ਟੀਮ ਆ, ਜਦੋਂ ਇਸ ਫਾਰਮ ਹਾਊਸ ਤੇ ਪਹੁੰਚੀ ਤਾਂ ਉਸ ਨੂੰ ਬਹੁਤ ਕੁਝ ਨਹੀਂ ਮਿਲਿਆ। ਤਾਂ ਗੱਲ ਕਰੀਏ CCTV ਅਤੇ DVR ਵਿੱਚ ਵੀ ਗਾਇਬ ਨੇ ਤੇ ਦੂਜੇ ਪਾਸੇ ਟੀਮ ਨੇ ਇਹ ਵੀ ਸ਼ੱਕ ਪ੍ਰਗਟ ਕੀਤਾ ਹੈ ਕਿ ਸਬੂਤ ਨਸ਼ਟ ਕਰ ਦਿੱਤੇ ਗਏ ਨੇ। ਨਾਮ ਦਿਲਬਾਗ ਸਿੰਘ ਦੱਸਿਆ ਗਿਆ ਹੈ, ਇੱਕ ਸਾਲ ਤੋਂ ਤਾਇਨਾਤ ਸੀ। ਤਾਂ ਉੱਥੇ ਹੀ ਲੋਕ ਕੈਮਰੇ ਦੇ ਸਾਹਮਣੇ ਕੁਝ ਵੀ ਕਹਿਣ ਦੇ ਲਈ ਤਿਆਰ ਨਹੀਂ ਨੇ, ਪਰ ਆਫ ਕੈਮਰਾ ਤੋਂ ਬਾਹਰ ਉਹਨਾਂ ਨੇ ਦੱਸਿਆ ਕਿ ਦਿਲਬਾਗ ਨਾਮ ਦਾ ਇੱਕ ਵਿਅਕਤੀ ਇਸ ਫਾਰਮ ਹਾਊਸ 'ਚ ਰਹਿੰਦਾ ਸੀ, ਜੋ ਆਪਣੇ ਆਪ ਨੂੰ ਪੁਲਿਸ ਵਿਭਾਗ ਦਾ ਸਬ ਇੰਸਪੈਕਟਰ ਕਹਿੰਦਾ ਸੀ। ਉਹ ਇੱਕ ਸਾਲ ਤੋਂ ਇੱਥੇ ਰਹਿ ਰਿਹਾ ਸੀ। ਉਹ ਕਹਿੰਦਾ ਸੀ ਕਿ DIG ਨੂੰ ਮੈਨੂੰ ਕੇਅਰ ਟੇਕਰ ਨਿਯੁਕਤ ਕੀਤਾ ਹੈ। ਤੇ ਜਿਸ ਤੋਂ ਬਾਅਦ ਉਥੇ ਹੁਣ ਦੱਸ ਦਈਏ ਕਿ 55 ਏਕੜ ਜ਼ਮੀਨ ਤੇ ਖੇਤੀ ਦਾ ਕੰਮ ਕਰਵਾਉਂਦਾ ਸੀ ਭੁੱਲਰ ਉਸ ਤੋਂ, ਤੇ ਫਸਲ ਬੀਜਣ ਤੋਂ ਲੈ ਕੇ ਵੇਚਣ ਤੱਕ ਸਾਰੀ ਜ਼ਿੰਮੇਵਾਰੀਆਂ ਉਸ ਤੇ ਸੀ। ਉਹ ਆਪਣੇ ਆਪ ਨੂੰ ਭੁੱਲਰ ਦੇ ਨੇੜੇ ਦੱਸਦਾ ਸੀ ਤੇ ਉਹ ਕਹਿੰਦਾ ਸੀ ਕਿ DIG ਸਾਹਿਬ ਨੇ ਹੁਕਮ ਦਿੱਤਾ ਹੈ ਕਿ ਇੱਥੇ ਕਿਤੇ ਨਾ ਜਾਓ, ਤੁਹਾਨੂੰ ਸਭ ਕੁਝ ਸੰਭਾਲਣਾ ਪਵੇਗਾ। ਤੇ ਜਿਸ ਤੋਂ ਬਾਅਦ ਦੱਸ ਦਈਏ ਕਿ ਹੁਣ ਉੱਥੇ ਹੀ ਜੋ SI ਸੀ ਉਹ ਵੀ ਉੱਥੋਂ ਫਰਾਰ ਹੋ ਗਿਆ ਤੇ ਜਿਸ ਤੋਂ ਬਾਅਦ ਇਸ ਮਾਮਲੇ ਨੂੰ ਲੈ ਕੇ ਹੁਣ ਇਹ ਵੱਡਾ ਖੁਲਾਸਾ ਸਾਹਮਣੇ ਆ ਰਿਹਾ। ਕਿ ਹੁਣ ਗੱਲ ਕਰੀਏ ਤਾਂ ਜਿਹੜੇ ਕਿ ਰਿਸ਼ਵਤਖੋਰੀ ਦੇ ਮਾਮਲੇ 'ਚ ਗ੍ਰਿਫਤਾਰ ਕੀਤੇ ਗਏ ਪੰਜਾਬ ਦੇ ਰੋਪੜ ਰੇਂਜ ਦੇ ਸਾਬਕਾ DIG Harcharan Bhullar ਮਾਮਲੇ ਬਾਰੇ ਰੋਜ਼ਾਨਾ ਨਵੇਂ ਖੁਲਾਸੇ ਕਰ ਰਹੇ ਹਾਂ। ਤੇ ਦੱਸ ਦਈਏ ਕਿ ਹੁਣ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਭੁੱਲਰ ਦਾ ਮਾਛੀਵਾੜਾ ਦੇ ਵਿੱਚ, ਲੁਧਿਆਣਾ ਦੇ ਵਿੱਚ ਸਥਿਤ ਮੰਡ ਏਰੀਆ ਦੇ ਵਿੱਚ ਇੱਕ ਵੱਡਾ ਫਾਰਮ ਹਾਊਸ ਹੈ ਤੇ ਜਿਸ ਦੇ ਨਾਲ ਲੱਗਦੀ 55 ਏਕੜ ਜ਼ਮੀਨ ਹੈ। ਭੁੱਲਰ ਨੇ ਆਪਣੇ ਹੀ ਵਿਭਾਗ ਦੇ ਇੱਕ SI ਨੂੰ ਜਿਹੜਾ ਕਿ ਫਾਰਮ ਹਾਊਸ ਦੀ ਦੇਖਭਾਲ ਦੇ ਲਈ ਨਿਯੁਕਤ ਕੀਤਾ ਸੀ। ਜਿਸ ਦਿਨ ਭੁੱਲਰ ਦੀ ਚੰਡੀਗੜ੍ਹ ਦੇ ਸੈਕਟਰ 40 ਸਥਿਤ ਕੋਠੀ ਤੇ CBI ਨੇ ਪਹਿਲੀ ਵਾਰ ਛਾਪਾ ਮਾਰਿਆ ਤਾਂ ਉਸ ਦਿਨ ਮੰਡ ਸ਼ੇਰੀਆ ਫਾਰਮ ਹਾਊਸ ਵਿੱਚ ਦੇਖਭਾਲ ਲਈ ਕੰਮ ਕਰ ਰਿਹਾ SI ਆਪਣਾ ਸਮਾਨ ਲੈ ਕੇ ਉੱਥੋਂ ਭੱਜ ਗਿਆ ਹੈ ਤੇ ਸਥਾਨਕ ਲੋਕਾਂ ਦੇ ਅਨੁਸਾਰ ਉਸਨੇ ਇੱਕ ਛੋਟੇ ਟਰੱਕ ਵਿੱਚ ਸਮਾਨ ਲੱਦਿਆ ਅਤੇ ਚਲਾ ਗਿਆ ਤੇ ਉਹ ਕਿੱਥੇ ਗਿਆ ਹੈ, ਇਸ ਬਾਰੇ ਕਿਸੇ ਨੂੰ ਜਾਣਕਾਰੀ ਨਹੀਂ ਹੈ। ਤੇ ਸੀਬੀਆਈ ਦੀ ਜਿਹੜੀ ਕਿ ਟੀਮ ਆ, ਜਦੋਂ ਇਸ ਫਾਰਮ ਹਾਊਸ ਤੇ ਪਹੁੰਚੀ ਤਾਂ ਉਸ ਨੂੰ ਬਹੁਤ ਕੁਝ ਨਹੀਂ ਮਿਲਿਆ। ਤਾਂ ਗੱਲ ਕਰੀਏ, ਸੀਸੀਟੀਵੀ ਅਤੇ ਡੀਵੀਆਰ ਵਿੱਚ ਵੀ ਗਾਇਬ ਨੇ ਤੇ ਦੂਜੇ ਪਾਸੇ ਟੀਮ ਨੇ ਇਹ ਵੀ ਸ਼ੱਕ ਪ੍ਰਗਟ ਕੀਤਾ ਹੈ ਕਿ ਸਬੂਤ ਨਸ਼ਟ ਕਰ ਦਿੱਤੇ ਗਏ ਨੇ। ਨਾਮ ਦਿਲਬਾਗ ਸਿੰਘ ਦੱਸਿਆ ਗਿਆ ਹੈ, ਇੱਕ ਸਾਲ ਤੋਂ ਤਾਇਨਾਤ ਸੀ। ਤਾਂ ਉੱਥੇ ਹੀ ਲੋਕ ਕੈਮਰੇ ਦੇ ਸਾਹਮਣੇ ਕੁਝ ਵੀ ਕਹਿਣ ਦੇ ਲਈ ਤਿਆਰ ਨਹੀਂ ਨੇ, ਪਰ ਆਫ ਕੈਮਰਾ ਤੋਂ ਬਾਹਰ ਉਹਨਾਂ ਨੇ ਦੱਸਿਆ ਕਿ ਦਿਲਬਾਗ ਨਾਮ ਦਾ ਇੱਕ ਵਿਅਕਤੀ ਇਸ ਫਾਰਮ ਹਾਊਸ 'ਚ ਰਹਿੰਦਾ ਸੀ, ਜੋ ਆਪਣੇ ਆਪ ਨੂੰ ਪੁਲਿਸ ਵਿਭਾਗ ਦਾ ਸਬ ਇੰਸਪੈਕਟਰ ਕਹਿੰਦਾ ਸੀ। ਉਹ ਇੱਕ ਸਾਲ ਤੋਂ ਇੱਥੇ ਰਹਿ ਰਿਹਾ ਸੀ। ਉਹ ਕਹਿੰਦਾ ਸੀ ਕਿ ਡੀਆਈਜੀ ਨੇ ਮੈਨੂੰ ਕੇਅਰ ਟੇਕਰ ਨਿਯੁਕਤ ਕੀਤਾ ਹੈ। ਤੇ ਜਿਸ ਤੋਂ ਬਾਅਦ ਉਥੇ ਹੁਣ ਦੱਸ ਦਈਏ ਕਿ 55 ਏਕੜ ਜ਼ਮੀਨ ਤੇ ਖੇਤੀ ਦਾ ਕੰਮ ਕਰਵਾਉਂਦਾ ਸੀ ਭੁੱਲਰ ਉਸ ਤੋਂ, ਤੇ ਫਸਲ ਬੀਜਣ ਤੋਂ ਲੈ ਕੇ ਵੇਚਣ ਤੱਕ ਸਾਰੀ ਜ਼ਿੰਮੇਵਾਰੀਆਂ ਉਸ ਤੇ ਸੀ। ਉਹ ਆਪਣੇ ਆਪ ਨੂੰ ਭੁੱਲਰ ਦੇ ਨੇੜੇ ਦੱਸਦਾ ਸੀ ਤੇ ਉਹ ਕਹਿੰਦਾ ਸੀ ਕਿ ਡੀਆਈਜੀ ਸਾਹਿਬ ਨੇ ਹੁਕਮ ਦਿੱਤਾ ਹੈ ਕਿ ਇੱਥੇ ਕਿਤੇ ਨਾ ਜਾਓ, ਤੁਹਾਨੂੰ ਸਭ ਕੁਝ ਸੰਭਾਲਣਾ ਪਵੇਗਾ। ਤੇ ਜਿਸ ਤੋਂ ਬਾਅਦ ਦੱਸ ਦਈਏ ਕਿ ਹੁਣ ਉੱਥੇ ਹੀ ਜੋ SI ਸੀ, ਉਹ ਵੀ ਉੱਥੋਂ ਫਰਾਰ ਹੋ ਗਿਆ ਤੇ ਜਿਸ ਤੋਂ ਬਾਅਦ ਇਸ ਮਾਮਲੇ ਨੂੰ ਲੈ ਕੇ ਹੁਣ ਇਹ ਵੱਡਾ ਖੁਲਾਸਾ ਸਾਹਮਣੇ ਆ ਰਿਹਾ ਹੈ।